ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਕੱਲ੍ਹ ਗਰਮੀਆਂ ਦਾ ਮੌਸਮ ਹੈ ਤੇ ਗਰਮੀਆਂ ਦੀ ਸਬਜ਼ੀਆਂ ਬੜੀਆਂ ਅੱਛੀਆਂ ਫਰੈਸ਼ ਆ ਰਹੀਆਂ, ਤੇ ਅੱਜ ਮੈਂ ਸੋਚਿਆ ਆਪਾਂ ਭਰਵੇਂ ਟਿੰਡੇ ਬਣਾਉਂਦੇ ਹਾਂ, ਤੇ ਬੜੇ ਫਰੈਸ਼ ਆ ਰਹੇ ਆ। ਪਹਿਲਾਂ ਤਾਂ ਆਪਾਂ ਨੇ ਟਿੰਡੇ ਜਦੋਂ ਲੈਣੇ ਹੈ ਤਾਂ ਦੇਖ ਕੇ ਲੈਣੇ ਆ, ਇੱਕੋ ਜਿਹੇ ਸਾਈਜ਼ ਦੇ ਔਰ ਇਹ ਨਰਮ ਨਰਮ ਲੂਈ ਵਾਲੇ ਹੋਣ। ਆ ਹਲਕੇ ਹਲਕੇ ਜਿਹੇ ਨਾ ਉੱਤੇ ਜਿਹੜੇ ਵਾਲ ਦਿਸਦੇ ਆ, ਤੇ ਇਹਨੂੰ ਫਿਰ ਆਪਾਂ ਧੋ ਲਵਾਂਗੇ। ਪਹਿਲਾਂ ਛਿੱਲ ਲਵਾਂਗੇ, ਉੱਤੋਂ ਜਿਹੜਾ ਛਿਲਕਾ ਪਤਲਾ ਪਤਲਾ ਉਤਾਰ ਲਾਂਗੇ। ਤੇ ਇਹ ਦੇਖੋ ਜੀ, ਆਪਾਂ ਨੇ ਇਹ ਛਿਲਕਾ ਇਹਦਾ ਉਤਾਰ ਲਿਆ। ਇਹ ਦੇਖੋ, ਇਹ ਛਿਲਕਾ ਉਤਾਰ ਕੇ ਤੇ ਆਪਾਂ ਨੇ ਇਹਨਾਂ ਨੂੰ ਫਿਰ ਮੈਂ ਇਹ ਧੋ ਕੇ ਤੇ ਇਹ ਸਾਰੇ ਵਾਸ਼ ਕਰਕੇ ਮੈਂ ਰੱਖ ਲਏ। ਇਹ ਦੇਖੋ, ਇਹ ਸਾਰੇ ਮੇਰੇ ਟਿੰਡੇ ਛਿੱਲੇ ਗਏ। ਹੁਣ ਇਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਕੱਟ ਦੇਣਾ। ਇਹ ਦੇਖੋ, ਇਹ ਇੰਨਾ ਕੁ ਕੱਟ ਦੇਣਾ ਬਸ, ਨੀਚੇ ਤੋਂ ਜੁੜੇ ਰਹਿਣ ਤੇ ਇਹ ਇੰਨਾ ਕੁ, ਤਾਂ ਕਿ ਅਸੀਂ ਇਹਦੇ ਵਿੱਚ ਮਸਾਲਾ ਆਰਾਮ ਨਾਲ ਭਰ ਲਈਏ। ਇਹ ਦੇਖੋ, ਬਸ ਥੋੜ੍ਹਾ ਥੋੜ੍ਹਾ ਖੋਲ੍ਹ ਕੇ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਨੇ ਬੇਸਿਕ ਮਸਾਲੇ ਸਾਨੂੰ ਚਾਹੀਦੇ ਹੈ। ਮੈਂ ਥੋੜ੍ਹੀ ਜਿਹੀ ਅਦਰਕ ਲਸਣ ਦੀ ਪੇਸਟ ਪਾਈ ਹੈ, ਇਹ ਤੁਹਾਡੀ ਮਰਜ਼ੀ ਹੈ, ਕੋਈ ਪਸੰਦ ਕਰਦਾ, ਕੋਈ ਨਹੀਂ ਕਰਦਾ। ਇਹ ਲਾਲ ਮਿਰਚ, ਅਮਚੂਰ, ਥੋੜ੍ਹਾ ਜੀਰਾ ਪਾਊਡਰ, ਹਲਦੀ, ਸਵਾਦ ਅਨੁਸਾਰ ਨਮਕ, ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਇਹ ਕੱਟ ਲਗਾ ਕੇ ਮੈਂ ਇਹਨੂੰ, ਇਹ ਦੇਖੋ ਜੀ, ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਇਹਦੇ ਵਿੱਚ ਮਸਾਲਾ ਥੋੜ੍ਹਾ ਜ਼ਿਆਦਾ ਪੈਂਦਾ ਕਿਉਂਕਿ ਇਹ ਆਪਾਂ ਇਹਦੇ ਵਿੱਚ ਭਰਨੇ ਹੈ, ਸਾਰੇ ਮਸਾਲਾ ਨਾ ਟਿੰਡਿਆਂ ਵਿੱਚ ਭਰਨਾ ਹੈ। ਇਹ ਪੇਸਟ ਵੀ ਅੱਛੀ ਤਰ੍ਹਾਂ ਆਪਾਂ ਮਸਲ ਕੇ ਤੇ ਵਿੱਚ ਮਿਕਸ ਕਰ ਲਾਂਗੇ। ਇਹ ਦੇਖੋ ਜੀ, ਠੀਕ ਹੈ। ਤੇ ਹੁਣ ਇਹਨੂੰ ਟਿੰਡੇ ਕੱਟ ਕੇ ਤੇ ਇਹ ਦੇਖੋ, ਆਪਾਂ ਨੇ ਇਹਨਾਂ ਵਿੱਚ ਥੋੜ੍ਹਾ ਜਿਹਾ ਹਲਕੇ ਹੱਥਾਂ ਨਾਲ ਇਹਨੂੰ ਖੋਲ੍ਹ ਕੇ ਚੰਗੀ ਤਰ੍ਹਾਂ, ਵੀ ਥੱਲੋਂ ਅਲੱਗ ਨਾ ਹੋਣ, ਤੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਆਪਾਂ ਮਸਾਲਾ ਭਰ ਲਾਂਗੇ, ਠੀਕ ਹੈ। ਇਹ ਮਸਾਲਾ ਭਰ ਕੇ ਤੇ ਆਪਾਂ ਸਾਰੇ ਇਸ ਤਰ੍ਹਾਂ ਤਿਆਰ ਕਰ ਲਾਂਗੇ, ਠੀਕ ਹੈ। ਫਿਰ ਮੈਂ ਤੁਹਾਨੂੰ ਭਰ ਕੇ ਦਿਖਾਉਂਦੀ ਹਾਂ।
ਇਹ ਦੇਖੋ ਜੀ, ਆਪਾਂ ਨੇ ਗੈਸ ਔਨ ਕਰ ਲਈ ਤੇ ਇਹਦੇ 'ਚ ਪਾ ਲਿਆ ਤੇਲ। ਇਹ ਤੇਲ ਥੋੜ੍ਹਾ ਜਿਹਾ ਨਾ ਜ਼ਿਆਦਾ ਪਏਗਾ। ਮੈਂ ਸਰਸੋਂ ਦੇ ਤੇਲ 'ਚ ਬਣਾ ਰਹੀ ਹਾਂ, ਤੁਸੀਂ ਚਾਹੇ ਰਿਫਾਇੰਡ 'ਚ ਬਣਾ ਲਓ ਜਾਂ ਜਿਹਦੇ 'ਚ ਤੁਹਾਡਾ ਮਨ ਕਰੇ। ਤੇ ਇਹ ਮੈਂ ਤੇਲ ਗਰਮ ਹੋ ਜਾਏ ਤੇ ਇਹ ਮੈਂ ਟਿੰਡੇ ਭਰ ਕੇ ਰੱਖ ਲਏ ਤੇ ਇਹਨੂੰ ਆਪਾਂ ਇਹਦੇ ਵਿੱਚ ਆਰਾਮ ਨਾਲ ਰੱਖ ਦਾਂਗੇ। ਇਹ ਤੁਹਾਨੂੰ ਮੈਂ ਦਿਖਾਉਂਦੀ ਹਾਂ। ਤੇ ਥੋੜ੍ਹੇ ਜਿਹੇ ਨਾ ਮੈਂ, ਸਾਡੇ ਘਰ ਪਿਆਜ਼ ਵੀ ਬਹੁਤ ਖੁਸ਼ ਹੋ ਕੇ ਖਾਂਦੇ ਆ, ਵੈਸੇ ਘੱਟ ਲੋਕੀ ਪਾਉਂਦੇ ਆ ਇਹਦੇ ਵਿੱਚ। ਮੈਂ ਇਸੀ ਤਰ੍ਹਾਂ ਇਹ ਪਿਆਜ਼ ਵੀ ਸਾਬਤ ਹੀ ਛੋਟੇ ਛੋਟੇ ਛਿੱਲ ਲਏ ਤੇ ਇਹਨਾਂ ਨੂੰ ਕੱਟ ਲਗਾ ਲਿਆ ਤੇ ਇਸੀ ਤਰ੍ਹਾਂ ਇਹ ਵੀ ਭਰ ਕੇ ਤੇ ਮੈਂ ਵਿੱਚ ਰੱਖ ਦਾਂਗੀ। ਮੈਂ ਦੋ ਪੈਨ ਰੱਖੇ ਆ ਕਿਉਂਕਿ ਮੇਰੇ ਨਾ ਇਹ ਜ਼ਿਆਦਾ ਹੋ ਜਾਣਗੇ ਤੇ ਪੈਨ ਛੋਟਾ। ਤੇ ਆਪਾਂ ਨੇ ਇਸ ਤਰ੍ਹਾਂ ਇਹਨੂੰ ਰੱਖਣਾ ਕਿ ਇਸ ਤਰ੍ਹਾਂ ਹੀ ਆਵੇ ਬਸ, ਇਹਦੇ ਉੱਪਰ ਉੱਪਰ ਨਹੀਂ ਰੱਖਣੇ, ਪੂਰੇ ਚੌੜੇ ਤੱਲੇ ਵਾਲਾ ਆਪਾਂ ਨੇ ਪੈਨ ਲੈਣਾ, ਕੜਾਈ ਜੋ ਵੀ, ਤੇ ਇਸ ਤਰ੍ਹਾਂ ਰੱਖਣੇ ਆ ਕਿ ਪੂਰਾ ਇੱਕ ਦੇ ਉੱਪਰ ਇੱਕ ਨਹੀਂ ਆਉਣਾ ਚਾਹੀਦਾ। ਇਹ ਇਸ ਤਰ੍ਹਾਂ ਸਾਰੇ ਥੱਲੇ ਟੱਚ ਕਰਨੇ ਚਾਹੀਦੇ ਆ। ਤੇ ਮੈਂ ਥੋੜ੍ਹੇ ਜਿਹੇ, ਇਹ ਦੇਖੋ ਜੀ, ਪਿਆਜ਼ ਤੇ ਇੱਕ ਦੋ ਟਿੰਡੇ ਇਸ ਪਾਸੇ ਰੱਖ ਦਾਂਗੀ। ਠੀਕ ਹੈ, ਮੈਂ ਦੋ ਪੈਨ ਰੱਖ ਲਏ ਤੇ ਤੁਹਾਡੇ ਥੋੜ੍ਹੇ ਆ ਤਾਂ ਤੁਸੀਂ ਥੋੜ੍ਹਾ ਜਿਹਾ ਇੱਕ 'ਚ ਵੀ ਰੱਖ ਸਕਦੇ ਹੋ। ਤੇ ਇਹ ਦੇਖੋ ਜੀ, ਇਹ ਧਿਆਨ ਰੱਖਣਾ ਹੈ ਕਿ ਗੈਸ ਬਿਲਕੁਲ ਸਲੋ ਰੱਖਣੀ ਹੈ ਤੇ ਇਹਨੂੰ ਆਰਾਮ ਨਾਲ ਇਸ ਤਰ੍ਹਾਂ ਟਿਕਾ ਕੇ ਥੋੜ੍ਹੀ ਦੇਰ ਆਪਾਂ ਢੱਕ ਦਿਆਂਗੇ। ਇਹਦਾ ਇਹ ਨਾਲੇ ਗਲ ਜਾਣਗੇ ਤੇ ਨਾਲੇ ਇਹਦਾ ਕਲਰ ਚੇਂਜ ਹੋਏਗਾ। ਮੈਂ ਤੁਹਾਨੂੰ ਨਾਲ ਨਾਲ ਦੱਸੀ ਜਾਂਦੀ ਹਾਂ। ਤੇ ਇਸੇ ਤਰ੍ਹਾਂ ਆਪਾਂ ਭਰ ਕੇ ਪਿਆਜ਼ ਵੀ ਮੈਂ ਇਹਦੇ ਵਿੱਚ ਇਸੇ ਤਰ੍ਹਾਂ ਰੱਖ ਦਿਆਂਗੀ ਇੱਕ ਪੈਨ ਵਿੱਚ, ਪਿਆਜ਼ ਤੇ ਜਿਹੜੇ ਇੱਥੋਂ ਟਿੰਡੇ ਬਚ ਗਏ। ਇਹ ਮੇਰੇ ਅੱਧੀ ਕਿਲੋ ਟਿੰਡੇ ਸੀ ਤੇ ਥੋੜ੍ਹੇ ਜਿਹੇ ਮੈਂ ਚਾਰ ਪੰਜ ਪਿਆਜ਼ ਪਾ ਲਏ ਬਸ। ਇੱਕ ਟਿੰਡੇ ਖਰੀਦਣ ਵੇਲੇ ਇਹ ਧਿਆਨ ਰੱਖਣਾ ਕਿ ਛੋਟੇ ਸਾਈਜ਼ ਦੇ ਹੋਣ, ਕਿਉਂਕਿ ਆਪਾਂ ਨੇ ਭਰ ਕੇ ਬਣਾਉਣੇ ਆ। ਇੱਕ ਤਾਂ ਵਿੱਚ ਨਮਕ ਮਿਰਚ ਅੱਛੀ ਤਰ੍ਹਾਂ ਰਚ ਜਾਂਦਾ ਤੇ ਇੱਕ ਜਲਦੀ ਗਲ ਜਾਂਦੇ ਆ। ਜੇ ਸਾਬਤ ਮੋਟੇ ਮੋਟੇ ਹੋਣਗੇ, ਬੀਜਾਂ ਵਾਲੇ ਹੋਣਗੇ, ਤਾਂ ਸਵਾਦ ਵੀ ਨਹੀਂ ਬਣਦੇ। ਇਹ ਦੇਖੋ, ਆਪਾਂ ਨੇ ਹੁਣ ਇਹਨਾਂ ਨੂੰ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇਹ ਦੇਖੋ ਜੀ, ਇਹਨਾਂ ਨੂੰ ਆਰਾਮ ਨਾਲ ਪੰਜ ਦਸ ਮਿੰਟ ਬਾਅਦ ਇਹਨਾਂ ਨੂੰ ਹੌਲੀ ਹੌਲੀ ਆਪਾਂ ਨੇ ਪਰਤੀ ਜਾਣਾ, ਸਾਨੂੰ ਪਤਾ ਚੱਲ ਜਾਏਗਾ। ਇਹ ਦੇਖੋ, ਕਲਰ ਵੀ ਇਹਨਾਂ ਦਾ ਚੇਂਜ ਹੋ ਰਿਹਾ ਥੋੜ੍ਹਾ ਥੋੜ੍ਹਾ। ਇਹ ਦੇਖੋ ਜੀ, ਇਹ ਦੇਖੋ ਹੋ ਰਿਹਾ ਨਾ। ਤੇ ਇਹ ਬਹੁਤ ਸਵਾਦ ਬਣਦੇ ਆ ਇਸ ਤਰ੍ਹਾਂ। ਅੱਗ ਬਿਲਕੁਲ, ਗੈਸ ਜਿਹੜੀ ਆਪਾਂ ਨੇ ਸਲੋ ਰੱਖਣੀ ਹੈ। ਇਹ ਦੇਖੋ, ਟਾਈਮ ਤਾਂ ਇਹਨਾਂ ਨੂੰ ਕਾਫੀ ਲੱਗਦਾ ਹੈ, ਕਿਉਂਕਿ ਆਪਾਂ ਨੇ ਬਿਲਕੁਲ ਸਲੋ ਅੱਗ ਤੇ ਇਹਨਾਂ ਨੂੰ ਗਲਣ ਤੱਕ ਪਕਾਉਣਾ ਹੈ। ਤੇ ਇਹ ਮੈਂ ਤੁਹਾਨੂੰ ਪਰਤ ਪਰਤ ਕੇ ਨਾਲ ਨਾਲ ਦਿਖਾਈ ਜਾਵਾਂਗੀ ਵਿੱਚ ਵਿੱਚ। ਇਹ ਦੇਖੋ ਜੀ, ਆਪਾਂ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਲਟੀ ਜਾਵਾਂਗੇ ਤੇ ਦੇਖੋ ਕਿੰਨਾ ਸੋਹਣਾ ਕਲਰ ਆ ਗਿਆ। ਤੇ ਪੂਰੇ ਸੌਫਟ ਹੋਣ ਤੱਕ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਪਕਾਵਾਂਗੇ। ਇੱਕ ਹੋਰ ਮੈਂ ਤੁਹਾਨੂੰ ਇਹਦਾ ਟਿਪ ਦੱਸਦੀ ਹਾਂ। ਤੇ ਦੇਖੋ, ਇਹ ਨਾ ਫਿਰ ਮਸਾਲੇ ਜਲਦੇ ਆ ਨਾ, ਇਸ ਲਈ ਆਪਾਂ ਮੈਂ ਦੂਸਰਾ ਢੱਕਣ ਉਤਾਰ ਕੇ ਤੇ ਇਹ ਪਲੇਟ ਦਿਆਂਗੀ ਇਹਦੇ ਉੱਪਰ, ਤੇ ਇਹਦੇ ਉੱਪਰ ਮੈਂ ਥੋੜਾ ਜਿਹਾ ਪਾਣੀ ਪਾ ਦਾਂਗੀ। ਇਹ ਦੇਖੋ, ਪਾਣੀ ਆਪਾਂ ਨੇ ਵਿੱਚ ਨਹੀਂ ਪਾਣਾ, ਉੱਪਰ ਥੋੜਾ ਜਿਹਾ ਪਾ ਦਾਂਗੇ। ਇਹਦੇ ਵਿੱਚ ਮੋਇਸਚਰ ਬਣ ਕੇ ਨੀਚੇ ਥੋੜਾ ਥੋੜਾ ਭਾਪ ਬਣੀ ਜਾਏਗੀ ਤੇ ਜਿਹੜੇ ਮਸਾਲੇ ਬਿਲਕੁਲ ਜਲਣਗੇ ਨਹੀਂ। ਇਹ ਤੁਸੀਂ ਇੱਕ ਵਾਰੀ ਕਰਕੇ ਦੇਖਿਓ। ਮੈਂ ਇਹ ਜਿਹੜੀਆਂ ਸਬਜ਼ੀਆਂ ਬਣਾਉਂਦੀ ਹਾਂ ਨਾ, ਹਮੇਸ਼ਾ ਇਸ ਤਰ੍ਹਾਂ ਨੂੰ ਢੱਕਦੀ ਹਾਂ, ਕਿਉਂਕਿ ਗਰਮੀਆਂ ਦੀ ਬਹੁਤੀਆਂ ਸਬਜ਼ੀਆਂ 'ਚ ਆਪਾਂ ਪਾਣੀ ਨਹੀਂ ਪਾਉਂਦੇ, ਥੋੜ੍ਹੀਆਂ ਫਰਾਈ ਕਰਕੇ ਹੀ ਇਹ ਅੱਛੀਆਂ ਬਣਦੀਆਂ। ਮੈਂ ਗੋਭੀ ਵੀ ਇਸੇ ਤਰ੍ਹਾਂ ਬਣਾਉਂਦੀ ਹਾਂ, ਗੋਭੀ 'ਚ ਬਿਲਕੁਲ ਪਾਣੀ ਨਹੀਂ ਪਾਉਂਦੀ। ਤੇ ਅਰਬੀ ਵਿੱਚ ਬੈਂਗਣ ਭਰ ਕੇ ਬਣਾਉਂਦੀ ਹਾਂ, ਉਹ ਵੀ ਮੇਰੀ ਇੱਕ ਵੀਡੀਓ ਅੱਗੇ ਪਾਈ ਹੋਈ ਹੈ। ਮੈਂ ਇਹਨਾਂ ਸਬਜ਼ੀਆਂ 'ਚ ਨਾ ਬਿਲਕੁਲ ਵੀ ਪਾਣੀ ਦਾ ਛਿੱਟਾ ਵੀ ਨਹੀਂ ਦਿੰਦੀ ਤੇ ਇਸ ਤਰ੍ਹਾਂ ਢੱਕਣ ਉੱਤੇ ਥੋੜਾ ਜਿਹਾ ਪਾਣੀ ਪਾ ਦਿੰਦੀ ਹਾਂ। ਦੇਖੋ, ਆਵਾਜ਼ ਵੀ ਆ ਰਹੀ ਹੈ ਨਾ, ਇਹ ਨੀਚੇ ਮੋਇਸਚਰ ਗਿਰ ਰਿਹਾ। ਇਹ ਦੇਖੋ, ਤੇ ਉਹਦੇ ਨਾਲ ਪੱਕ ਜਾਏਗਾ ਤੇ ਥੱਲੇ ਲੱਗਣਗੀਆਂ ਨਹੀਂ। ਤੇ ਇਹ ਤੁਸੀਂ ਇੱਕ ਵਾਰੀ ਟਰਾਈ ਕਰਕੇ ਦੇਖਿਓ, ਕਿਉਂਕਿ ਆਪਾਂ ਪਾਣੀ ਨਹੀਂ ਜਦੋਂ ਪਾਉਂਦੇ ਤਾਂ ਸਬਜ਼ੀਆਂ ਜਲਣ ਲੱਗ ਜਾਂਦਾ ਮਸਾਲਾ ਵਿੱਚੋਂ ਨਾ। ਇਹਦੇ ਨਾਲ ਬਿਲਕੁਲ ਨਹੀਂ ਸੜੇਗਾ ਮਸਾਲਾ ਤੇ ਨਾ ਸਬਜ਼ੀ ਨਾਲ ਲੱਗੇਗੀ, ਮੋਇਸਚਰ ਬਣੀ ਜਾਏਗਾ ਤੇ ਇਹ ਤੁਹਾਡੀ ਜਿਹੜੀ ਸਬਜ਼ੀ ਹੈ ਤਿਆਰ ਹੋ ਜਾਏਗੀ। ਮੈਂ ਇਹਨੂੰ ਵੀ ਇਸੇ ਤਰ੍ਹਾਂ ਢੱਕ ਦਿੰਦੀ ਹਾਂ। ਇਹ ਦੇਖੋ ਜੀ, ਸਾਡਾ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆ ਰਿਹਾ ਹੈ। ਇਹ ਦੇਖੋ, ਨਾ ਦੇਖੋ, ਸੌਫਟ ਵੀ ਹੋ ਰਹੇ ਹੈ। ਬਸ ਇਹਨੂੰ ਆਪਾਂ ਨੇ ਸਲੋ ਅੱਗ ਤੇ ਇਸ ਤਰ੍ਹਾਂ ਪਕਾਈ ਜਾਣਾ। ਪਿਆਜ਼ ਸਾਡੇ ਹੋ ਗਏ, ਉਹ ਮੈਂ ਨਾ ਨਿਕਾਲ ਲਵਾਂਗੀ ਵਿੱਚੋਂ, ਕਿਉਂਕਿ ਪਿਆਜ਼ ਜਲਦੀ ਹੋ ਜਾਂਦੇ ਆ ਨਾ। ਤੇ ਇਹਦੇ ਵਿੱਚ ਮੈਂ ਇਹ ਹਰੀਆਂ ਮਿਰਚਾਂ ਵੀ ਪਾ ਦਾਂਗੀ ਦੋ ਤਿੰਨ। ਇਹ ਮੈਂ ਬਾਅਦ ਚ ਤਾਂ ਪਾਈਆਂ ਕਿ ਇਹ ਨਾ ਫਿਰ ਚੜਨ ਲੱਗ ਜਾਂਦੀਆਂ, ਖਾਂਸੀ ਆਉਣ ਲੱਗ ਜਾਂਦੀ ਹੈ, ਤਾਂ ਮੈਂ ਇਹਨੂੰ ਬਾਅਦ ਚ ਪਾਵਾਂਗੀ। ਤੇ ਮੈਂ ਨਾਲ ਬਣਾਵਾਂਗੀ ਘੀਏ ਦਾ ਰਾਇਤਾ। ਇਹ ਮੈਂ ਛੋਟਾ ਜਿਹਾ ਘੀਆ ਲਿਆ, ਉਹਨੂੰ ਆਪਾਂ ਪਹਿਲਾਂ ਛਿੱਲ ਲਵਾਂਗੇ। ਛਿੱਲ ਕੇ, ਧੋ ਕੇ ਤੇ ਮੈਂ ਇਹਨੂੰ ਕੱਦੂਕਸ ਕਰਕੇ ਤਾਂ ਉਬਾਲ ਲੈਂਦੀ ਹਾਂ, ਠੀਕ ਹੈ।
ਇਹ ਦੇਖੋ ਜੀ, ਇਹ ਸਾਡਾ ਨਾਲ ਨਾਲ ਰਾਇਤਾ ਤਿਆਰ ਹੋ ਜਾਏਗਾ। ਜਦ ਤੱਕ ਸਬਜ਼ੀ ਬਣੇਗੀ ਤੇ ਮੈਂ ਇਹਨੂੰ ਉਬਾਲ ਲਵਾਂਗੀ। ਇਹਨੂੰ ਹੁਣ ਆਪਾਂ ਕੱਦੂਕਸ ਕਰ ਲੈਂਦੇ ਹਾਂ। ਤੇ ਇਹ ਬਸ ਕਰਨਾ ਕੱਦੂਕਸ ਕਿ ਜੇ ਵਿੱਚ ਬੀਜ ਹੋਏ ਤਾਂ ਉਹਨੂੰ ਆਪਾਂ ਛੱਡ ਦਿਆਂਗੇ। ਵੈਸੇ ਨਰਮ ਜਿਹਾ ਹੀ ਹੈ, ਬੀਜ ਨਹੀਂ ਹੈਗੇ ਇਹਦੇ ਵਿੱਚ। ਮੈਂ ਇਹਨੂੰ ਦੇਖੋ ਕੱਦੂਕਸ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ, ਸਾਡੇ ਪਿਆਜ਼ ਹੋ ਗਏ ਤਿਆਰ, ਇਹ ਮੈਂ ਨਿਕਾਲ ਲਵਾਂਗੀ ਵਿੱਚੋਂ। ਤੇ ਇਹ ਦੇਖੋ, ਟਿੰਡੇ ਵੀ ਨਾ ਐਨ ਸੌਫਟ ਹੋ ਗਏ। ਦੇਖੋ, ਹਾਂ ਹਾਂ, ਦੇਖਿਓ ਜ਼ਰਾ, ਆਹ ਦੇਖੋ। ਤੇ ਪਰ ਮੈਂ ਅਜੇ ਥੋੜ੍ਹੀ ਦੇਰ ਹੋਰ ਰੱਖਾਂਗੀ। ਕਈਆਂ ਨੂੰ ਤਾਂ ਕਰੰਚੀ ਪਸੰਦ ਆਉਂਦੇ ਆ, ਸਾਡੇ ਘਰ ਥੋੜ੍ਹੇ ਜਿਹੇ ਚੰਗੀ ਤਰ੍ਹਾਂ ਗਲੇ ਹੋਏ ਪਸੰਦ ਕਰਦੇ ਆ, ਤਾਂ ਇਹਨਾਂ ਨੂੰ ਮੈਂ ਅਜੇ ਰਹਿਣ ਦਿਆਂਗੀ ਥੋੜ੍ਹੀ ਦੇਰ ਤੇ ਪਿਆਜ਼ ਨਿਕਾਲ ਲਾਂਗੀ ਵਿੱਚੋਂ। ਠੀਕ ਹੈ ਜੀ। ਇਹ ਦੇਖੋ, ਆਪਾਂ ਇਹਦੇ ਵਿੱਚ ਫਿਰ ਜਦੋਂ ਟਿੰਡੇ ਵੀ ਸਾਡੇ ਹੋ ਜਾਣਗੇ, ਮੈਂ ਇਸੀ ਡੋਂਗੇ 'ਚ ਉਹ ਵੀ ਪਾ ਲਾਂਗੀ ਸਰਵ ਕਰਨ ਵਾਸਤੇ। ਤੇ ਪਿਆਜ਼ ਮੈਂ ਪਹਿਲਾਂ ਪਾ ਲੈਂਦੀ ਹਾਂ। ਇਹਨੂੰ ਮੈਂ ਹੁਣ ਦੂਜੇ ਉਹਦੇ 'ਤੇ ਰੱਖ ਦਾਂਗੀ। ਤੇ ਇੱਧਰ ਆਪਾਂ ਘੀਆ ਮੈਂ ਕੱਦੂਕਸ ਕਰਕੇ ਨਾ ਇਹ ਪਾਣੀ ਪਾ ਲਿਆ ਵਿੱਚ, ਤੇ ਇਹਨੂੰ ਰੱਖਦੀ ਹਾਂ ਬੋਇਲ ਕਰਨ ਵਾਸਤੇ। ਤੇ ਟਿੰਡੇ ਮੈਂ ਪਿਆਜ਼ ਇਹਦੇ ਚੋਂ ਵੀ ਕੱਢ ਲੈਂਦੀ ਹਾਂ ਜਿਹੜੇ ਹੈਗੇ ਆ। ਦੇਖੋ, ਆਲਮੋਸਟ ਤਿਆਰ ਹੀ ਆ ਵੈਸੇ ਸਾਡੇ ਨਾ ਟਿੰਡੇ ਵੀ, ਬਹੁਤ ਅੱਛੇ। ਕਲਰ ਦੇਖੋ ਕਿੰਨਾ ਸੋਹਣਾ ਹੈ। ਆਹ ਦੇਖੋ ਜੀ, ਇਹ ਮੈਂ ਜਿਹੜੇ ਇੱਕ ਦੋ ਹੈਗੇ ਆ ਟਿੰਡੇ ਇਹਦੇ ਵਿੱਚ ਹੀ ਪਾ ਦਿੰਦੀ ਹਾਂ। ਉੱਧਰ ਮੇਰੇ ਘੀਆ ਉਬਲ ਜਾਏਗਾ। ਤੇ ਆਹ ਦੇਖੋ ਕਿੰਨਾ ਸੋਹਣਾ ਕਲਰ ਆਇਆ। ਬਸ ਦੋ ਮਿੰਟ ਤੱਕ ਆਪਾਂ ਇਹਨੂੰ ਉਤਾਰ ਲਾਂਗੇ। ਇਹ ਨਾ ਢੱਕਣ ਉੱਤੇ ਪਾਣੀ ਜ਼ਰੂਰ ਪਾਓ, ਉਹਦੇ ਨਾਲ ਮੋਇਸਚਰ ਬਣ ਜਾਂਦਾ। ਦੇਖੋ, ਬਿਲਕੁਲ ਨਹੀਂ ਮਸਾਲਾ ਜਲਿਆ, ਨਹੀਂ ਤੇ ਹੁਣ ਤੱਕ ਇਹ ਕਾਲੇ ਹੋ ਜਾਣੇ ਸੀ ਟਿੰਡੇ, ਉਹਨਾਂ ਦੀ ਸ਼ਕਲ ਵੀ ਨਹੀਂ ਫਿਰ ਸੋਹਣੀ ਰਹਿੰਦੀ ਤੇ ਖਾਣ ਵਿੱਚ ਵੀ ਸਵਾਦ ਨਹੀਂ ਹੁੰਦੇ।
ਆਹ ਦੇਖੋ ਜੀ, ਸਾਡੇ ਟਿੰਡੇ ਹੋ ਗਏ ਤਿਆਰ, ਸੌਫਟ ਸੌਫਟ। ਆਹ ਦੇਖੋ, ਮੈਨੂੰ ਚਾਹ ਵੀ ਵਿੱਚ ਰੱਖਣੀ ਪੈ ਗਈ, ਚਾਹ ਦੀ ਡਿਮਾਂਡ ਆ ਗਈ ਵਿੱਚ। ਤੇ ਆਹ ਦੇਖੋ ਜੀ ਸਾਡੇ, ਇਹ ਦੇਖੋ, ਆਪਾਂ ਹੁਣ ਇਹਨੂੰ ਡੋਂਗੇ ਵਿੱਚ ਨਿਕਾਲ ਲਾਂਗੇ। ਇਹ ਮੇਰਾ ਘੀਆ ਵੀ ਬੋਇਲ ਹੋ ਰਿਹਾ ਹੈ, ਮੈਂ ਬਿਲਕੁਲ ਸਲੋ ਅੱਗ ਤੇ ਕਰ ਦਿੰਦੀ ਹਾਂ। ਤੇ ਇਹ ਸਾਡੇ ਪਿਆਜ਼ ਮੈਂ ਇੱਕ ਪਾਸੇ ਕਰ ਦਿੰਦੀ ਹਾਂ ਤੇ ਇਹਨਾਂ ਨੂੰ ਕਰ ਦਿੰਦੀ ਹਾਂ ਇੱਥੇ। ਦੇਖੋ ਜੀ, ਦੇਖੋ ਸ਼ਕਲ ਹੀ ਕਿੰਨੀ ਸੋਹਣੀ ਹੈ। ਦੋ ਦੀ ਥਾਂ ਚਾਰ ਰੋਟੀਆਂ ਦੀ ਭੁੱਖ ਹੋ ਜਾਣੀ ਹੈ। ਇਹ ਨਾ ਜੇ ਤੁਸੀਂ ਪਿਆਜ਼ ਨਹੀਂ ਵੀ ਪਾਉਂਦੇ ਨਾ, ਤਾਂ ਇੱਕ ਵਾਰੀ ਪਾ ਕੇ ਦੇਖਿਓ, ਬਹੁਤ ਸਵਾਦ ਇਹਦੇ ਵਿੱਚ ਪਿਆਜ਼ ਵੀ ਲੱਗਦੇ ਆ, ਭਰੇ ਹੋਏ ਪਿਆਜ਼। ਜਿਵੇਂ ਆਪਾਂ ਇਹ ਨਾ ਕਰੇਲਿਆਂ ਵਿੱਚ ਵੀ ਪਾ ਲੈਂਦੇ ਹਾਂ, ਬਚਪਨ ਯਾਦ ਆ ਜਾਂਦਾ ਸਾਡੇ। ਮਤਲਬ ਮਦਰ ਮੇਰੇ ਜ਼ਰੂਰ ਪਾਉਂਦੇ ਸੀ ਕਰੇਲੇ, ਜਦੋਂ ਕਰੇਲੇ ਬਣਾਉਂਦੇ ਸੀ ਨਾ, ਤੇ ਭਰ ਕੇ ਵਿੱਚ ਛੋਟੇ ਛੋਟੇ ਪਿਆਜ਼ ਵੀ ਰੱਖ ਦੇਣੇ ਉਹਨਾਂ ਨੇ। ਦੇਖੋ ਜੀ, ਅਸੀਂ ਕੁਛ ਸਬਜ਼ੀਆਂ ਬਚਪਨ ਦੀਆਂ ਤਾਂ ਵੀ ਬਣਾਉਂਦੇ ਹਾਂ ਕਿ ਸਾਨੂੰ ਬਚਪਨ ਜਿਹੜਾ ਮੁੜ ਕੇ ਯਾਦ ਆ ਜਾਂਦਾ ਤੇ ਬਹੁਤ ਅੱਛੀਆਂ ਲੱਗਦੀਆਂ। ਇਹ ਲਓ ਜੀ, ਦੇਖੋ ਜੀ, ਮਜ਼ੇਦਾਰ ਸਬਜ਼ੀ ਖਾਓ। ਤੇ ਹੁਣ ਆਪਾਂ ਫਿਰ ਰਾਇਤਾ ਤਿਆਰ ਕਰਦੇ ਹਾਂ। ਬੋਇਲ ਹੋ ਜਾਏ ਮੇਰਾ ਘੀਆ। ਇਹ ਦੇਖੋ ਜੀ ਸਾਡਾ, ਹਾਏ ਬਹੁਤ ਗਰਮ ਹੈ, ਚਮਚਾ ਉੱਪਰ ਪਿਆ ਸੀ। ਤੇ ਇਹ ਦੇਖੋ ਜੀ, ਸਾਡਾ ਇਹ ਹੋ ਗਿਆ ਘੀਆ ਤਿਆਰ। ਇਹ ਇਹ ਹੁਣ ਮੈਂ ਜਿੰਨਾ ਕੁ ਪਾਉਣਾ ਹੈ ਨਾ, ਥੋੜ੍ਹਾ ਜਿੰਨਾ ਠੰਡੇ ਪਾਣੀ 'ਚ ਕਰਕੇ ਬਾਕੀ ਫਿਰ ਨਿਕਾਲ ਲਾਂਗੇ। ਤੇ ਆਹ ਦੇਖੋ ਜੀ, ਇਹ ਮੈਂ ਠੰਡੇ ਪਾਣੀ 'ਚ ਕਰਕੇ ਠੰਡਾ ਕਰਕੇ ਫਿਰ ਦਿਖਾਉਂਦੀ ਹਾਂ। ਇਹ ਅਸੀਂ ਪਾ ਲਿਆ ਜੀ ਦਹੀਂ ਆਪਣੀ ਛੋਟੀ ਜਿਹੀ ਹਾਂਡੀ ਵਿੱਚ, ਤੇ ਇਹਨੂੰ ਹੁਣ ਆਪਾਂ ਰਿੜਕ ਲਵਾਂਗੇ। ਥੋੜ੍ਹਾ ਜਿਹਾ ਮੈਂ ਹੋਰ ਪਾ ਲੈਂਦੀ ਹਾਂ। ਉਹ ਮਸਾਲਾ ਬੜਾ ਹੀ। ਇਹ ਦੇਖੋ ਜੀ, ਆਪਾਂ ਨੇ ਰਿੜਕ ਲਿਆ ਤੇ ਇਹਦੇ ਵਿੱਚ ਆਪਾਂ ਨੇ ਪਾਤਾ ਘੀਆ। ਇਹ ਮੈਂ ਪਾਣੀ ਪਾ ਕੇ ਠੰਡਾ ਕਰ ਲਿਆ ਸੀ। ਤੇ ਇਹ ਦੇਖੋ ਜੀ, ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਮਸਾਲਾ ਜਿਹੜਾ ਮੈਂ ਬਣਾਇਆ ਹੋਇਆ ਹੈ। ਤੇ ਇੱਕ ਵੀਡੀਓ 'ਚ ਨਾ ਮੈਂ ਤਿੰਨ ਰੈਸਪੀ ਦੱਸੀਆਂ ਹੋਈਆਂ, ਉਹਦੇ ਵਿੱਚ ਇਹ ਮਸਾਲਾ ਵੀ ਬਣਾਇਆ ਹੋਇਆ ਤੇ ਬਹੁਤ ਅੱਛਾ ਇਹ ਫਲੇਵਰ ਹੈ, ਬੜਾ ਵਧੀਆ। ਇਹ ਦੇਖੋ ਜੀ, ਇਹ ਸਾਡਾ ਹੋ ਗਿਆ ਤਿਆਰ।
ਇਹ ਗਾੜ੍ਹਾ ਬਹੁਤ ਹੈ, ਮੈਂ ਪਰ ਦੁੱਧ ਨਹੀਂ ਪਾਣਾ, ਕਿਉਂਕਿ ਮੈਂ ਵਿੱਚ ਇੱਕ ਅੱਧਾ ਟੁਕੜਾ ਇਹਦਾ ਬਰਫ਼ ਦਾ ਪਾ ਦਾਂਗੀ, ਨਾਲੇ ਰਹੇਗਾ ਠੰਡਾ ਤੇ ਨਾਲੇ। ਦੇਖੋ ਜੀ, ਇਹ ਸਾਡਾ ਰਾਇਤਾ ਹੋ ਗਿਆ ਤਿਆਰ। ਮੈਂ ਇੱਕ ਟੁਕੜਾ ਹੋਰ ਬਰਫ਼ ਦਾ ਪਾ ਦਿੰਦੀ ਹਾਂ। ਠੀਕ ਹੈ, ਤੇ ਇਹ ਸਾਡਾ ਰਾਇਤਾ ਹੋ ਗਿਆ ਸਾਡਾ ਤਿਆਰ। ਤੇ ਹੁਣ ਆਪਾਂ ਇਹ ਛੋਟੀ ਜਿਹੀ ਕੜਾਹੀ ਵਿੱਚ ਆਪਾਂ ਆਪਣੀ ਇਹ ਸਬਜ਼ੀ ਸਰਵ ਕਰਦੇ ਹਾਂ। ਦੇਖੋ ਜੀ, ਇਹ ਪਿਆਜ਼, ਇਹ ਭਰਵੇਂ ਟਿੰਡੇ, ਮਜ਼ੇਦਾਰ ਮਜ਼ੇਦਾਰ। ਲਓ ਜੀ, ਇਹ ਜ਼ਰੂਰ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖੋ ਤਾਂ ਦੇਖੋ ਕਿੰਨੇ ਸਵਾਦ ਬਣਦੇ ਆ। ਤੁਸੀਂ ਬਾਰ-ਬਾਰ ਇਸ ਤਰ੍ਹਾਂ ਹੀ ਬਣਾਓਗੇ ਫਿਰ, ਇੰਨੇ ਵਧੀਆ। ਲਓ ਜੀ, ਠੀਕ ਹੈ ਜੀ, ਸਭ ਖਾਓ, ਮਜ਼ਾ ਕਰੋ ਤੇ ਸਭ ਨੂੰ ਖਿਲਾਓ। ਤੇ ਥੋੜਾ ਜਿਹਾ ਆਪਾਂ ਤੇ ਧਨੀਆ ਪਾ ਦਾਂਗੇ। ਠੀਕ ਹੈ। ਠੀਕ ਹੈ, ਇਹ ਦੇਖੋ, ਸਾਡੇ ਦੋਨੋਂ ਡਿਸ਼ਿਜ਼ ਹੋ ਗਈਆਂ ਤਿਆਰ।